ਡਿਲੀਵਰੀ ਦੇਣ ਚੱਲਿਆ ਸੀਗਾ ਅਤੇ ਉਸ ਤੋਂ ਬਾਅਦ ਮਤਲਬ ਰਾਤ ਨੂੰ ਨਾ ਐਕਸੀਡੈਂਟ ਹੋ ਗਿਆ ਸੀ ਮੇਰਾ, ਕਰਕੇ ਵੀ ਲੱਤ ਥੋੜ੍ਹੀ ਗਲ ਗਈ ਅਤੇ ਉਸ ਤੋਂ ਬਾਅਦ ਕੱਟਣੀ ਪੈ ਗਈ।
ਹੂੰ। ਠੀਕ ਹੈ। ਤੇ ਘਰ ਦੇ ਵਿੱਚ ਕਮਾਊ ਮੈਂਬਰ ਕੌਣ ਕੌਣ ਹੈਗੇ ਆ?
ਸਰ ਪਾ ਪਹਿਲਾਂ ਪਾਪਾ ਸੀ ਅਤੇ ਪਾਪਾ ਦੀ ਡੈਥ ਹੋ ਗਈ ਸੀਗੀ।
ਇਹ ਕਿੰਨਾ ਚਿਰ ਹੋ ਗਿਆ ਪਾਪਾ ਦੀ ਡੈਥ ਹੋਈ ਨੂੰ?
ਪਾਪਾ ਦੀ ਡੈਥ ਨੂੰ ਹੋਏ ਤਿੰਨ ਚਾਰ ਮਹੀਨੇ ਹੋ ਚੱਲੇ ਜੀ। ਸਰ ਮੈਂ ਨਾ ਪਹਿਲਾਂ ਖੇਡਦਾ ਸੀਗਾ, ਅੱਜ ਤੋਂ ਪਹਿਲਾਂ ਦੋ ਸਾਲ ਪਹਿਲਾਂ ਮੈਂ ਨੈਸ਼ਨਲ ਲੱਗੀ ਹੈ ਮੇਰੀ ਅਤੇ ਤਿੰਨ ਕੈਂਪ ਲੱਗੇ ਮੇਰੇ ਨੈਸ਼ਨਲ ਦੇ।
ਹੂੰ। ਓਕੇ।
ਅਤੇ ਸਰ ਹੁਣ ਮੈਂ ਫੁੱਟਬਾਲ ਖੇ ਦੂਰੀ ਤੋਂ ਖੇਡਣਾ ਚਾਹੁੰਦਾ ਵਾਂ ਮੈਂ।
ਫੁੱਟਬਾਲ, ਠੀਕ ਹੈ।
ਹਾਂਜੀ, ਵੀ ਮੇਰੀ ਪ੍ਰੋਪਰ ਵਧੀਆ ਥੋੜ੍ਹੀ ਲੱਤ ਲੱਗ ਜੇ, ਜਿਸ ਕਾਰਨ ਮੈਂ ਦੂਰੀ ਤੋਂ ਖੇਡ ਸਕਾਂ ਜੀ, ਵੀ ਮੈਂ ਅਗਾਂਹ ਅਗਾਂਹ ਵੀ ਜਾ ਸਕਾਂ ਜੀ।
ਹੂੰ। ਹੂੰ ਹੂੰ ਹੂੰ।
ਚਾਰ ਭੈਣਾਂ ਜੀ ਮੇਰੀਆਂ ਅਤੇ ਦੋ ਮੈਰਿਡ ਆ, ਦੋ ਅਨਮੈਰਿਡ ਆ ਜੀ, ਅਤੇ ਦੋਵੇਂ ਸਟੱਡੀ ਕਰਦੀਆਂ, ਉਹਨਾਂ ਦੀ ਫੀਸ ਦਾ ਵੀ ਔਖਾ ਹੋਇਆ ਪਿਆ, ਤਾਂ ਕਰਕੇ ਸਰ।
ਅੱਛਾ। ਹੂੰ। ਹੂੰ ਹੂੰ।
ਅਤੇ ਸਰ ਮੈਂ ਨਾ ਅੱਜ ਤੋਂ ਛੇ ਮਹੀਨੇ ਪਹਿਲਾਂ ਡੋਮੀਨੋਜ਼ ਕੰਮ ਕਰਦਾ ਸੀਗਾ ਜੀ, ਅਤੇ ਮੈਂ ਡਿਲੀਵਰੀ ਦੇਣ ਚੱਲਿਆ ਸੀਗਾ ਅਤੇ ਉਸ ਤੋਂ ਬਾਅਦ ਮਤਲਬ ਰਾਤ ਨੂੰ ਨਾ ਐਕਸੀਡੈਂਟ ਹੋ ਗਿਆ ਸੀ ਮੇਰਾ, ਜਿਸ ਕਰਕੇ ਨਾ ਇਨਫੈਕਸ਼ਨ ਜ਼ਿਆਦਾ ਵੱਧ ਗਈ ਸੀ ਲੱਤ 'ਚ।
ਠੀਕ ਹੈ ਜੀ। ਹੂੰ ਹੂੰ। ਹੂੰ। ਇਹ ਕਿੱਥੇ ਹੋਇਆ ਸੀ ਐਕਸੀਡੈਂਟ ਇਹ?
ਇਹ ਆਰਾ ਕਲੋਨੀ ਕੋਲ ਜੀ।
ਆਰਾ ਕੋਲ। ਤੇ ਕਾਹਦੇ ਨਾਲ ਹੋਇਆ ਸੀਗਾ?
ਸਰ ਮੈਂ ਬਾਈਕ 'ਤੇ ਸੀ ਜੀ, ਆਟੋ 'ਚ ਵੱਜਿਆ ਸੀਗਾ ਮੈਂ ਜੀ।
ਆਟੋ 'ਚ। ਤੇ ਇੱਥੇ ਸੱਟ ਵੱਜੀ ਸੀ ਇਹਦੀ ਕਿ ਫਿਸ ਗਈ ਸੀ ਇਹ ਲੱਤ?
ਠੀਕ ਹੈ। ਨਹੀਂ ਸਰ, ਸੱਟ ਵੱਜੀ ਸੀ, ਉਸ ਤੋਂ ਬਾਅਦ ਇਹਨਾਂ ਵਿੱਚ ਕੱਚ ਸੀਗਾ ਅਤੇ ਉਹ ਇਨਫੈਕਸ਼ਨ ਵੱਧ ਗਈ ਕੱਚ ਨਾਲ, ਉਸ ਕਰਕੇ ਵੀ ਲੱਤ ਥੋੜ੍ਹੀ ਗਲ ਗਈ ਅਤੇ ਉਸ ਤੋਂ ਬਾਅਦ ਕੱਟਣੀ ਪੈ ਗਈ।
ਕੱਚ ਸੀ, ਅੱਛਾ। ਠੀਕ ਹੈ। ਠੀਕ ਹੈ। ਕਿੰਨਾ ਚਿਰ ਇਲਾਜ ਚੱਲਿਆ ਇਹਦਾ?
ਸਰ ਇਹਦਾ ਤਿੰਨ ਮਹੀਨੇ ਇਲਾਜ ਚੱਲਿਆ ਜੀ।
ਤੇ ਤਿੰਨ ਮਹੀਨਿਆਂ ਬਾਅਦ ਕੱਟੀ ਫਿਰ ਇਹ?
ਹਾਂਜੀ ਸਰ, ਤਿੰਨ ਮਹੀਨੇ ਬਾਅਦ ਕੱਟਤੀ ਸੀਗੀ।
ਕਿੱਥੇ ਹੋਇਆ ਸੀ ਇਲਾਜ ਦਾ?
ਇਲਾਜ ਮੈਡੀਕਲ ਇੱਥੇ ਕਰਵਾਇਆ ਸੀ ਆਪਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਹੀ, ਅਤੇ ਉਸ ਤੋਂ ਬਾਅਦ ਇਹਨਾਂ ਨੇ ਰੈਫਰ ਕਰਤਾ ਸੀ ਮੈਨੂੰ ਬਠਿੰਡੇ।
ਠੀਕ ਹੈ। ਤੇ ਏਮਜ਼ ਦੇ ਵਿੱਚ ਉਹ ਲੱਗ ਗਈ ਸੀ ਇਹ?
ਹਾਂਜੀ, ਏਮਸ ਜੀ। ਹਾਂਜੀ, ਹੱਡੀ ਕਾਲੀ ਪੈਣ ਪੈ ਗਈ ਸੀ, ਕਾਲੀ ਜਿਵੇਂ ਪੈ ਗਈ ਸੀ ਹੱਡੀ, ਥੋੜ੍ਹੀ ਥੋੜ੍ਹੀ ਪੈਂਦੀ ਪਈ ਸੀਗੀ, ਜਿਵੇਂ ਜਿਵੇਂ ਇਨਫੈਕਸ਼ਨ ਵਧੀ ਜਾਂਦੀ ਉੱਦਾਂ ਦਾ ਹੀ ਮਤਲਬ ਵੀ ਇਨ ਕਾਲੀ ਪਈ ਜਾਂਦੀ ਸੀਗੀ, ਤਾਂ ਕਰਕੇ।
ਕਾਲੀ ਪਈ। ਠੀਕ ਹੈ ਜੀ। ਹੂੰ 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 ਹੂੰ। ਤੇ ਘਰ ਦੇ ਵਿੱਚ ਕਮਾਊ ਮੈਂਬਰ ਕੌਣ ਕੌਣ ਹੈਗੇ ਆ?
ਸਰ ਪਾ ਪਹਿਲਾਂ ਪਾਪਾ ਸੀ ਅਤੇ ਪਾਪਾ ਦੀ ਡੈਥ ਹੋ ਗਈ ਸੀਗੀ।
ਇਹ ਕਿੰਨਾ ਚਿਰ ਹੋ ਗਿਆ ਪਾਪਾ ਦੀ ਡੈਥ ਹੋਈ ਨੂੰ?
ਪਾਪਾ ਦੀ ਡੈਥ ਨੂੰ ਹੋਏ ਤਿੰਨ ਚਾਰ ਮਹੀਨੇ ਹੋ ਚੱਲੇ ਜੀ।
ਉਦੋਂ ਬਾਅਦ ਐਕਸੀਡੈਂਟ ਹੁੰਦਾ ਇਹ?
ਐਕਸੀਡੈਂਟ ਤੋਂ ਬਾਅਦ ਮਰੀ ਪੂਰੇ ਹੋਏ ਡੈਡੀ।
ਅੱਛਾ, ਐਕਸੀਡੈਂਟ ਤੋਂ ਬਾਅਦ ਮਤਲਬ ਉਨ- ਉਹਨਾਂ ਦੀ ਡੈਥ ਹੁੰਦੀ ਹੈਗੀ ਆ।
ਹਾਂਜੀ ਸਰ, ਐਕਸੀਡੈਂਟ ਤੋਂ ਬਾਅਦ।
ਕੀ ਕੰਮ ਕਰਦੇ ਸੀ ਉਹ?
ਪਹਿਲਾਂ ਮਜ਼ਦੂਰੀ ਕਰਦੇ ਸੀਗੇ ਮਿਸਤਰੀਆਂ ਨਾਲ, ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਸਾਰਾ ਮੇਰੇ 'ਤੇ ਕੰਮ ਆ ਗਿਆ ਵੀ ਜੋ ਸਾਇਲੈਂਟ ਅਟੈਕ ਹੋਇਆ ਸੀਗਾ ਜੀ।
ਹਾਂ। ਕੀ ਹੋ ਗਿਆ ਸੀ ਉਹਨਾਂ ਨੂੰ? ਇਹ ਕਦੋਂ ਦੀ ਗੱਲ ਹੈ? ਇਹ ਐਕਸੀਡੈਂਟ ਤੋਂ ਬਾਅਦ ਦੀ ਗੱਲ ਹੈ ਕਿ ਪਹਿਲਾਂ ਦੀ ਗੱਲ ਹੈ?
ਬਾਅਦ ਨਹੀਂ, ਬਾਅਦ ਦੀ ਗੱਲ ਹੈ ਜੀ, ਐਕਸੀਡੈਂਟ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਸਹੀ ਹੋ ਗਿਆ ਸੀ, ਉਦੋਂ ਤਾਂ ਮੈਂ ਘਰੇ ਆ ਗਿਆ ਛੁੱਟੀ 'ਤੇ।
ਅੱਛਾ ਅੱਛਾ। ਠੀਕ ਹੈ।
ਉਸ ਤੋਂ ਬਾਅਦ ਪਾਪਾ ਨੂੰ ਸਾਇਲੈਂਟ ਅਟੈਕ ਹੋ ਗਿਆ ਸੀਗਾ ਜੀ, ਅਤੇ ਉਸ ਤੋਂ ਬਾਅਦ ਫਿਰ ਮੰਮੀ ਥੋੜ੍ਹਾ ਮਾੜਾ ਮੋਟਾ ਕੰਮ ਕਰਦੇ ਆ, ਅਤੇ ਭੈਣ ਵੀ ਚਾਰ ਤੋਂ ਤਿੰਨ ਚਾਰ ਭੈਣਾਂ ਜੀ ਮੇਰੀਆਂ, ਅਤੇ ਦੋ ਮੈਰਿਡ ਆ, ਦੋ ਅਨਮੈਰਿਡ ਆ ਜੀ, ਅਤੇ ਦੋਵੇਂ ਸਟੱਡੀ ਕਰਦੀਆਂ, ਉਹਨਾਂ ਦੀ ਫੀਸ ਦਾ ਵੀ ਔਖਾ ਹੋਇਆ ਪਿਆ, ਤਾਂ ਕਰਕੇ ਸਰ।
ਠੀਕ ਹੈ। ਅੱਛਾ। ਹੂੰ। ਹੂੰ ਹੂੰ।
ਅਤੇ
ਤੇ ਨਾਲ ਫਿਰ ਮੈਂ ਸੁਣਿਆ ਵੀ ਤੁਹਾਡੀ ਗੇਮ ਵੀ ਸੀਗੀ ਨਾਲ ਤੇਰੀ।
ਸਰ ਮੈਂ ਨਾ ਪਹਿਲਾਂ ਖੇਡਦਾ ਸੀਗਾ, ਅੱਜ ਤੋਂ ਪਹਿਲਾਂ ਦੋ ਸਾਲ ਪਹਿਲਾਂ ਮੈਂ ਨੈਸ਼ਨਲ ਲੱਗੀ ਹੈ ਮੇਰੀ, ਅਤੇ ਤਿੰਨ ਕੈਂਪ ਲੱਗੇ ਮੇਰੇ ਨੈਸ਼ਨਲ ਦੇ।
ਹੂੰ। ਓਕੇ।
ਅਤੇ ਸਰ ਹੁਣ ਮੈਂ ਦੁਬਾਰਾ ਖੇਡਣਾ ਚਾਹੁੰਦਾ ਜੀ।
ਕੀ?
ਗੇਮ ਫੁੱਟਬਾਲ ਖੇ ਦੂਰੀ ਤੋਂ ਖੇਡਣਾ ਚਾਹੁੰਦਾ ਵਾਂ ਮੈਂ।
ਫੁੱਟਬਾਲ, ਠੀਕ ਹੈ।
ਹਾਂਜੀ, ਵੀ ਮੇਰੀ ਪ੍ਰੋਪਰ ਵਧੀਆ ਥੋੜ੍ਹੀ ਲੱਤ ਲੱਗ ਜੇ, ਜਿਸ ਕਾਰਨ ਮੈਂ ਦੂਰੀ ਤੋਂ ਖੇਡ ਸਕਾਂ ਜੀ, ਵੀ ਮੈਂ ਅਗਾਂਹ ਅਗਾਂਹ ਵੀ ਜਾ ਸਕਾਂ ਜੀ।
ਹੂੰ। ਹੂੰ ਹੂੰ ਹੂੰ।
ਦਿੱਲੀ ਜਾ ਕੇ ਤੇਰਾ ਸਾਢੇ ਕੁ ਛੇ ਲੱਖ ਰੁਪਇਆ ਖਰਚਾ ਹੋਊਗਾ, ਉਸ ਤੋਂ ਬਾਅਦ ਮਤਲਬ ਵੀ ਤੂੰ ਵਧੀਆ ਖੇਡ ਸਕਦੇ, ਸਾਡੀ ਅਕੈਡਮੀ ਟਰਾਇਲ ਦੇ ਦੀ ਜਦੋਂ ਮਰਜ਼ੀ ਆ ਕੇ, ਲੱਤ ਲਵਾਉਣ ਤੋਂ ਬਾਅਦ। ਅਪ੍ਰੈਲ ਦੇ ਵਿੱਚ ਉਹਨਾਂ ਨੇ ਟਰਾਇਲ ਹੁੰਦੇ ਆ ਬੰਬਈ ਅਤੇ ਦਿੱਲੀ।
ਅੱਛਾ।
ਉਹ ਕਹਿੰਦੇ ਜਦੋਂ ਮਰਜ਼ੀ ਆ ਕੇ ਸਾਨੂੰ ਕਾਲ ਕਰ ਲਈ ਜਾਂ ਟਰਾਇਲ ਦੇ ਦੀ।
ਠੀਕ।
ਵੀ ਤੂੰ ਹੈਂਡੀਕੈਪ 'ਚ ਜਾ ਕੇ ਜਿੱਦਾਂ ਮਰਜ਼ੀ ਖੇਡ ਸਕਦਾ ਮੈਂ ਹੈਂਡੀਕੈਪ ਦੀ।
ਹਾਂ, ਹੈਂਡੀਕੈਪ ਗੇਮਾਂ ਜਿਹੜੀਆਂ ਹੁੰਦੀਆਂ ਹੈਗੀਆਂ।
ਹਾਂਜੀ, ਵੀ ਉਹਨਾਂ ਵਿੱਚ ਜਾ ਕੇ ਤੂੰ ਵਧੀਆ ਖੇਡ ਸਕਦਾ ਵੀ।
ਹਾਂਜੀ ਹਾਂ। ਪੈਰਾ ਓਲੰਪ ਜਿਵੇਂ ਪੈਰਾ ਓਲੰਪਿਕ ਹੁੰਦੀ ਹੈਗੀ ਆ ਜਾਂ ਪੈਰਾ ਗੇਮਸ ਹੁੰਦੀਆਂ ਹੈਗੀਆਂ, ਉਹਦੇ ਵਿੱਚ ਤੂੰ ਭਾਗ ਲੈ ਸਕਦਾ ਹੈਗਾ।
ਪੈਰਾਲੰਪਿਕ, ਹਾਂਜੀ। ਹਾਂਜੀ। ਭਾਗ ਲੈ ਸਕਦਾ ਉਹਦੇ ਵਿੱਚ, ਵੀ ਕੱਲ੍ਹ ਨੂੰ ਵੀ ਤੇਰਾ ਫੁੱਟਬਾਲ ਦਾ ਚੱਲ ਜਿਹੜਾ ਤੇਰਾ ਸ਼ੌਂਕ ਆ ਉਹ ਪੂਰਾ ਹੋ ਸਕਦਾ ਵਾ।
ਹੂੰ ਹੂੰ ਹਾਂ, ਨਾਲੇ ਫਿਰ ਚੱਲ ਘਰ ਦਾ ਕੁਛ ਨਾ ਕੁਛ ਬਣ ਜਾਂਦਾ, ਬੰਦੇ ਨੂੰ ਕੋਈ ਕੰਮ ਧੰਦਾ ਵੀ ਮਿਲ ਜਾਂਦਾ ਗੇਮ ਦੇ ਬੇਸ 'ਤੇ, ਹੈ ਨਾ।
ਵੀ ਘਰ ਦਾ। ਹਾਂਜੀ।
ਹਾਂ। ਸੋ ਸਾਡੀ ਬੇਨਤੀ ਆ ਆਪ ਸੰਗਤ ਨੂੰ ਕਿ ਤੁਸੀਂ ਸਾਡਾ ਜਿਹੜਾ ਨੰਬਰ ਹੈ ਉਹ ਸਕਰੀਨ 'ਤੇ ਚੱਲ ਰਿਹਾ ਹੋਊਗਾ, ਤੁਸੀਂ ਉਹਦੇ 'ਤੇ ਫੋਨ ਕਰਕੇ ਜਾਂ WhatsApp ਕਰਕੇ ਸਾਡੇ ਤੋਂ ਇਸ ਮੁੰਡੇ ਦਾ ਇਹਦਾ ਆਪਣਾ ਖਾਤਾ ਉਹ ਸਾਡੇ ਤੋਂ ਲੈ ਸਕਦੇ ਹੋ। ਜੇ ਤੁਸੀਂ ਮਦਦ ਕਰਨੀ ਚਾਹੋਗੇ, ਜੋ ਵੀ ਸੇਵਾ ਜਿਹੜੀ ਤੁਸੀਂ ਪਾਉਣੀ ਹੋਊਗੀ ਉਹ ਇਸ ਨੌਜਵਾਨ ਦੇ ਮੁੰਡੇ ਦੇ ਖਾਤੇ ਵਿੱਚ ਪਾਉਣੀ ਹੋਊਗੀ। ਇਹਦਾ ਸੰਪਰਕ ਨੰਬਰ ਅਤੇ ਇਹਦਾ ਖਾਤਾ ਨੰਬਰ ਤੁਸੀਂ ਸਾਡੀ ਵੀਡੀਓ 'ਤੇ ਜਿਹੜਾ ਨੰਬਰ ਚੱਲ ਰਿਹਾ ਹੋਊਗਾ ਉੱਥੇ ਸਾਨੂੰ ਕਾਲ ਕਰਕੇ ਇਹ ਲਖਵਿੰਦਰ ਸਿੰਘ ਦਾ ਦੱਸ ਕੇ, ਸਾਡੀ ਵੀਡੀਓ ਦਾ ਨੰਬਰ ਦੱਸ ਕੇ ਇਹਦਾ ਖਾਤਾ, ਇਹਦਾ ਸੰਪਰਕ ਨੰਬਰ ਸਾਡੇ ਤੋਂ ਤੁਸੀਂ ਜਦੋਂ ਮਰਜ਼ੀ ਲੈ ਸਕਦੇ ਹੋ। ਤਾਂ ਸਿੱਧੀ ਸੇਵਾ ਜਿਹੜੀ ਹੈਗੀ ਆ ਉਹ ਆਪਾਂ ਰਲ ਮਿਲ ਕੇ ਜਿਹੜੀ ਉਹ ਇਸ ਨੌਜਵਾਨ ਦੀ ਕਰੀਏ, ਤਾਂ ਕਿ ਇਹ ਇੱਕ ਤਾਂ ਵਧੀਆ ਕੁਆਲਿਟੀ ਦੀ ਲੱਤ ਲਵਾ ਕੇ ਆਪਦਾ ਆਪਦੇ ਪੈਰਾਂ 'ਤੇ ਖੜ੍ਹਾ ਹੋ ਸਕੇ ਅਤੇ ਆਪਣੀ ਗੇਮ ਨੂੰ ਵੀ ਜਿਹੜੀ ਇਹ ਦੋ ਨੈਸ਼ਨਲ ਦੇ ਕੈਂਪ ਲਾਇਆ ਹੈ, ਬਹੁਤ ਚੰਗੀ ਗੇਮ ਆ ਫੁੱਟਬਾਲ ਦੀ, ਤਾਂ ਆਪਣੀ ਗੇਮ ਨੂੰ ਵੀ ਇਹ ਕੰਟੀਨਿਊ ਕਰ ਸਕੇ ਅਤੇ ਨਾਲ ਨਾਲ ਆਪਣੇ ਪਰਿਵਾਰ ਦਾ ਜਿਹੜਾ ਹੈਗਾ ਉਹ ਵੀ ਪਾਲਣ ਪੋਸ਼ਣ ਆ ਜਿਹੜਾ ਉਹ ਨੌਜਵਾਨ ਮੁੰਡਾ, ਕਿਉਂਕਿ ਇਕੱਲਾ ਹੀ ਭਰਾ ਹੈ ਇਹ, ਇਹਦਾ ਕੋਈ ਹੋਰ ਭਰਾ ਹੈ ਨਹੀਂ ਗਾ। ਚਾਰ ਭੈਣਾਂ ਨੇ, ਦੋ ਵਿਆਹੀਆਂ ਹੋਈਆਂ ਨੇ, ਦੋ ਪੜ੍ਹ ਰਹੀਆਂ ਨੇ। ਸੋ ਆਪਾਂ ਰਲ ਮਿਲ ਕੇ ਇਹਦੀ ਵੱਧ ਤੋਂ ਵੱਧ ਮਦਦ ਕਰਨੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।